ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਖਿਲਾਵਾਂਗੇ ਜੀ ਸਰ੍ਹੋਂ ਦਾ ਸਾਗ ਤੇ ਨਾਲੇ ਮੱਕੀ ਦੀ ਰੋਟੀ। ਘਰ ਦਾ ਆ ਸਾਗ ਸਾਰਾ ਹੀ, ਨਾਲੇ ਪਾਲਕ, ਸਾਰਾ ਕੁਛ ਘਰ ਦਾ, ਮੇਥੀ ਵੀ, ਧਨੀਆ ਵੀ, ਸਰ੍ਹੋਂ ਦਾ ਸਾਗ ਆ ਇਹ ਤੇ ਬਿਲਕੁਲ ਸਾਫ਼ ਸੁਥਰਾ, ਕੋਈ ਦਵਾਈ ਨਹੀਂ, ਘਰ ਦਾ ਬੀਜਿਆ ਹੋਇਆ। ਤੇ ਬਾਕੀ ਹੁਣ ਸਾਗ ਤਾਂ ਅੱਜ ਕੱਲ੍ਹ ਆਮ ਹੀ ਗਰਮੀਆਂ ਦੇ ਵਿੱਚ ਵੀ ਚੱਲਦਾ ਰਹਿੰਦਾ, ਲੇਕਿਨ ਜਿਹੜਾ ਇਹ ਸਰ੍ਹੋਂ ਦਾ ਸਾਗ ਹੁੰਦਾ, ਇਹ ਜ਼ਿਆਦਾ, ਕਿਆ ਕਹਿੰਦੇ ਹੁੰਦੇ ਆ, ਇਹ ਸਰ੍ਹੋਂ ਦਾ ਸਾਗ ਦੇ ਨਾਲ ਹੀ ਗੱਲ ਬਣਦੀ ਆ। ਗਰਮੀ ਦੇ ਵਿੱਚ ਜਿਹੜਾ ਸਾਗ ਹੁੰਦਾ ਆ, ਹਾਂ, ਚਲਾਈ ਦਾ ਸਾਗ ਜਿਹੜਾ ਹੁੰਦਾ, ਉਹ ਨਾਲ ਇੰਨੀ ਗੱਲਬਾਤ ਨਹੀਂ ਬਣਦੀ ਹੈਗੀ ਜਿੰਨੀ ਇਹਦੇ ਨਾਲ ਗੱਲਬਾਤ ਬਣਦੀ ਆ। ਇਹ ਹੁਣ ਅਸੀਂ ਇੱਦਾਂ ਇਹਨੂੰ ਧੋ ਲਿਆ, ਸਵਾਰ ਲਿਆ।
ਮਸ਼ੀਨ ਦੇ ਨਾਲ ਇੱਦਾਂ ਇਹਨੂੰ ਬਰੀਕ ਬਰੀਕ ਕੱਟ ਲੈਣਾ ਆ ਤੇ ਪਾਣੀ ਚੁੱਲ੍ਹੇ ਦੇ ਉੱਪਰ ਪਾ ਕੇ ਰੱਖਿਆ ਹੋਇਆ ਸੀ ਪਤੀਲੇ 'ਚ, ਗਰਮ ਹੋਣ ਲਈ ਰੱਖ ਦਿੱਤਾ ਗਿਆ। ਤੇ ਦੇਖੋ, 1 ਘੰਟੇ ਤੋਂ ਬਾਅਦ ਸਾਗ ਅੱਧਾ ਰਿੱਝ ਚੁੱਕਾ ਤੇ ਹਜੇ ਵੀ ਕਾਫੀ ਸਮਾਂ ਇਹਨੂੰ ਲੱਗ ਜਾਣਾ ਤਿਆਰ ਹੋਣ ਨੂੰ। ਤੇ ਇੱਦਾਂ ਹੀ ਜਦੋਂ ਤੁਹਾਨੂੰ ਲੋੜ ਪਵੇ, ਜਿੰਨੀ ਜਿੰਨੀ ਲੋੜ ਪਵੇ, ਓਨਾ ਓਨਾ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਇਹਦੇ ਵਿੱਚ ਪਾ ਦੇਣਾ ਆ ਤੇ ਕਾਫੀ ਸਮਾਂ ਇਹਨੂੰ ਰਿੱਝਣ ਦੇਣਾ। ਜਿੰਨਾ ਰਿੱਝੂਗਾ, ਓਨਾ ਸਾਗ ਸਵਾਦ ਬਣੂਗਾ, ਵਧੀਆ ਬਣੂਗਾ। ਤੇ ਮੱਠੀ ਮੱਠੀ ਅੱਗ ਰੱਖਣੀ ਆ, ਨਾ ਬਹੁਤੀ ਤੇਜ਼, ਨਾ ਬਹੁਤੀ ਘੱਟ, ਤੇ ਮੱਠੀ ਮੱਠੀ ਅੱਗ ਤੇ ਇਹਨੂੰ ਪਕਾਵਾਂਗੇ। ਰਿੱਝਣ ਦਿਓ ਤੇ ਫਿਰ ਇਹਨੂੰ ਘੋਟਦੇ ਵੀ ਆਪਾਂ ਦੱਸਾਂਗੇ ਕਿੱਦਾਂ ਘੋਟਣਾ ਇਹਨੂੰ। ਲਓ ਜੀ, ਉੱਧਰ ਸਾਡਾ ਸਾਗ ਹਜੇ ਰਿੱਝ ਰਿਹਾ ਵਾ, ਹਜੇ ਕਾਫੀ ਸਮਾਂ ਲੱਗ ਜਾਣਾ ਉਹਨੂੰ ਬਣਨ ਨੂੰ। ਤੇ ਉਦੋਂ ਤੱਕ ਅਸੀਂ ਇੱਧਰ ਅੰਦਰ ਤੜਕਾ ਤਿਆਰ, ਤੜਕਾ ਵੀ ਲਗਾ ਲੈਂਦੇ ਹਾਂ ਜੀ। ਤੜਕਾ ਮੈਂ ਇੱਧਰ ਪਿਆਜ਼, ਲਸਣ ਅਤੇ ਅਦਰਕ, ਟਮਾਟਰ ਦਾ ਤੜਕਾ ਤਿਆਰ ਲਗਾ ਲਿਆ, ਭੁੰਨ ਹੋ ਗਿਆ। ਤੇ ਇੱਦਾਂ ਤੁਸੀਂ ਆਪਣਾ ਤੜਕੇ ਦਾ ਕੰਮ ਤਿਆਰ ਕਰ ਲੈਣਾ ਵਾ। ਤੇ ਜਦੋਂ ਸਾਡਾ ਸਾਗ ਬਣ ਜੂਗਾ, ਫਿਰ ਅਸੀਂ ਉਹਨੂੰ ਘੋਟ ਲਵਾਂਗੇ। ਹੁਣ ਅਸੀਂ ਦੇਖਦੇ ਹਾਂ, ਸਾਗ ਸਾਡਾ ਹੋ ਗਿਆ ਤਿਆਰ ਜੀ। ਹੁਣ ਇਹਨੂੰ ਅਸੀਂ ਮੱਕੀ ਦੇ ਆਟੇ ਦੇ ਨਾਲ ਇੱਦਾਂ ਇਸੇ ਘੋਟਣੇ ਦੇ ਨਾਲ ਇਹਦਾ ਘੋਟ ਲੈਣਾ ਵਾ। ਤੇ ਦੇਖੋ, ਕੋਈ ਮਸ਼ੀਨ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਹੀ ਐਨ ਚੰਗੀ ਤਰ੍ਹਾਂ ਘੋਟ ਲੈਣਾ, ਐਨ ਇੱਦਾਂ ਬਣ ਜਾਣਾ ਮਲਾਈ ਵਰਗਾ ਸਾਗ, ਜਿੱਦਾਂ ਮਸ਼ੀਨ ਦੇ ਨਾਲ ਘੋਟਿਆ ਹੁੰਦਾ। ਜਿੰਨੀ ਜਿੰਨੀ ਲੋੜ ਪਵੇ, ਥੋੜ੍ਹਾ ਥੋੜ੍ਹਾ ਕਰਕੇ ਆਟਾ ਤੁਸੀਂ ਮੱਕੀ ਦਾ ਸਾਗ ਦੇ ਵਿੱਚ ਪਾਉਣਾ ਵਾ ਤੇ ਫਿਰ ਸਾਗ ਨੇ ਤੁਹਾਡੇ ਨੇ ਬਣ ਕੇ ਤਿਆਰ ਹੋ ਜਾਣਾ। ਤੇ ਹੁਣ ਅਸੀਂ ਸਾਗ ਘੋਟਣ ਤੋਂ ਬਾਅਦ ਜਿਹੜਾ ਅਸੀਂ ਤੜਕਾ ਭੁੰਨ ਕੇ ਰੱਖਿਆ ਹੋਇਆ ਸੀਗਾ, ਉਹ ਅਸੀਂ ਸਾਗ ਦੇ ਵਿੱਚ ਪਾ ਦੇਵਾਂਗੇ। ਤੇ ਬਾਕੀ ਤੁਸੀਂ ਇਹ ਤੜਕਾ ਜਿਹੜਾ ਤਿਆਰ ਕੀਤਾ ਹੋਇਆ ਸੀ, ਤੁਸੀਂ ਸਾਰੇ ਸਾਗ ਦੇ ਵਿੱਚ ਵੀ ਪਾ ਸਕਦੇ ਹੋ। ਸਾਰੇ ਸਾਗ ਵਿੱਚ ਤਾਂ ਪਾਉਣਾ ਜੇ ਤੁਸੀਂ ਤੜਕਾ ਜ਼ਿਆਦਾ ਭੁੰਨਿਆ। ਮੈਂ ਤੜਕਾ ਪਹਿਲੇ ਹੀ ਜ਼ਿਆਦਾ ਭੁੰਨ ਲਿਆ ਸੀ, ਸਾਰੇ ਸਾਗ ਦੇ ਵਿੱਚ ਐਡ ਕਰ, ਨਹੀਂ ਤਾਂ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਜਿੰਨਾ ਤੁਸੀਂ ਖਾਣਾ ਵਾ, ਤੁਸੀਂ ਉਹਦੇ ਵਿੱਚ ਤੜਕਾ ਐਡ ਕਰ ਸਕਦੇ ਹੋ। ਹੁਣ ਅਸੀਂ ਬਣਾਵਾਂਗੇ ਮੱਕੀ ਦੇ ਪ੍ਰਸ਼ਾਦੇ ਤੇ ਇੱਧਰ ਮੱਕੀ ਦੇ ਪ੍ਰਸ਼ਾਦੇ ਵੀ ਬਣ ਰਹੇ ਆ। ਤੇ ਮੱਕੀ ਦੇ ਪ੍ਰਸ਼ਾਦੇ ਬਣਾ ਕੇ ਫਿਰ ਅਸੀਂ ਪਰੋਸਾਂਗੇ। ਇੱਧਰ ਪ੍ਰਭਨੂਰ ਲੱਗੀ ਹੋਈ ਸੀ, ਕਹਿੰਦੀ, "ਮੈਨੂੰ ਦੇ ਦਿਓ ਆਟਾ, ਮੈਂ ਵੀ ਬਣਾਉਣੇ ਆ ਪ੍ਰਸ਼ਾਦੇ।" ਇਹਨੂੰ ਪੁੱਛਿਆ ਕਿੱਦਾਂ ਬਣਾਉਣੇ ਪ੍ਰਸ਼ਾਦੇ, ਦਾਦੀ ਜੀ ਕਹਿੰਦੀ ਇੱਦਾਂ ਕਰਕੇ। ਤੇ ਜਦੋਂ ਵੀ ਰੋਟੀ ਬਣਾਈ ਦੀ ਹੈ ਤੇ ਕੋਲ ਆਈ ਖੜ੍ਹ ਜਾਂਦੀ ਆ।
ਲਓ ਜੀ, ਸਾਗ ਆਪਣਾ ਤਿਆਰ ਆ ਤੇ ਸਾਗ ਮੱਖਣ। ਤੇ ਤੁਸੀਂ ਵੀ ਕਹਿੰਦੇ ਹੋਣੇ ਆ ਕਿ ਬਣਦੀ ਮੱਕੀ ਦੀ ਸੀ ਰੋਟੀ ਤੇ ਆ ਗਈ ਕਣਕ ਦੀ। ਸੋ ਇਸ ਕਰਕੇ ਕਿ ਮੈਨੂੰ ਮੱਕੀ ਦੀ ਰੋਟੀ ਪਸੰਦ ਨਹੀਂ, ਬਹੁਤ ਘੱਟ ਖਾਂਦੀ ਹਾਂ, ਸੋ ਇਸ ਕਰਕੇ ਮੈਂ ਕਣਕ ਦੀ ਰੋਟੀ ਲਈ ਆ। ਤੇ ਸਾਗ ਬਿਲਕੁਲ ਬਹੁਤ ਜ਼ਿਆਦਾ ਵਧੀਆ ਬਣਿਆ, ਦੇਖਣ ਨੂੰ ਕਿੰਨਾ ਵਧੀਆ ਲੱਗਦਾ ਆ। ਤੇ ਹੁਣ ਅਸੀਂ ਛਕਦੇ ਹਾਂ ਜੀ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਥੇ ਹੀ ਅਸੀਂ ਬਲੌਗ ਦੀ ਸਮਾਪਤੀ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।